ਫਗਵਾੜਾ 'ਚ ਹਦੀਆਬਾਦ ਵਿਖੇ ਲਵ ਕੁਸ਼ ਚੌਂਕ ਦਾ ਨਵੀਨੀਕਰਨ ਲੋਕਾਂ ਨੂੰ ਕਰ ਦਿੱਤਾ ਸਮਰਪਿਤ। ਫਗਵਾੜਾ ਸ਼ਹਿਰ ਦੇ ਹਦੀਆਬਾਦ ਇਲਾਕੇ ਦੇ ਵਿੱਚ ਸਥਿਤ ਲਵ ਕੁਸ਼ ਚੌਂਕ ਦਾ ਨਵੀਨੀਕਰਨ ਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਇਸ ਨੂੰ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਹਰਨੂਰ ਸਿੰਘ ਹਰਜੀ ਮਾਨ ਤੇ ਪ੍ਰਤੀਨਿਧਾਂ ਦਾ ਕਹਿਣਾ ਹੈ ਕਿ ਇਹ ਸਿਰਫ ਇੱਕ ਸ਼ੁਰੂਆਤ ਹੈ। ਆਉਂਦੇ ਸਮੇਂ ਦੇ ਵਿੱਚ ਸ਼ਹਿਰ ਦੇ ਹੋਰ ਚੌਂਕਾਂ ਨੂੰ ਵੀ ਸੁੰਦਰ ਤੇ ਆਧੁਨਿਕ ਬਣਾ ਕੇ ਲੋਕ ਸਮਰਪਿਤ ਕੀਤਾ ਜਾਵੇਗਾ। ਸਮਾਰੋਹ ਦੇ ਵਿੱਚ ਸਾਬਕਾ ਮੰਤਰੀ ਜੋਗਿੰਦਰ ਸਿੰਘ ਮਾਨ, ਮੇਅਰ ਰਾਮਪਾਲ ਉੱਪਲ, ਇਸ ਦੇ ਨਾਲ ਹੀ ਜ਼ਿਲ੍ਹਾ ਪ੍ਰਧਾਨ ਸਰਬਜੀਤ ਲੁਬਾਣਾ, ਕਮਿਸ਼ਨਰ ਅਕਸ਼ਤਾ ਗੁਪਤਾ, ਗੁਰਦੀਪ ਦੀਪਾ, ਸੰਤੋਸ਼ ਕੁਮਾਰ ਗੋਗੀ ਦੇ ਨਾਲ ਕਿਸ਼ਨ ਕੁਮਾਰ ਹੀਰੋ ਸਣੇ ਕਈ ਪ੍ਰਮੁੱਖ ਹਸਤੀਆਂ ਹਾਜ਼ਰ ਸਨ। ਹਲਕਾ ਇੰਚਾਰਜ ਹਰਨੂਰ ਸਿੰਘ ਹਰਜੀ ਮਾਨ ਨੇ ਕਿਹਾ ਕਿ ਚੌਂਕ ਤੇ ਲਗਾਇਆ ਗਿਆ ਤੀਰ ਕਮਾਨ ਦਾ ਨਿਸ਼ਾਨ ਹਿੰਮਤ ਤੇ ਸ਼ਹਿਰ ਦੀ ਪਛਾਣ ਦਾ ਪ੍ਰਤੀਕ ਬਣੇਗਾ। ਇਸ ਕੰਮ ਦੇ ਵਿੱਚ ਕਾਰਪੋਰੇਸ਼ਨ ਦੇ ਅਧਿਕਾਰੀਆਂ ਤੇ ਕਮਿਸ਼ਨਰ ਅਕਸ਼ਿਤਾ ਗੁਪਤਾ ਦੇ ਸਹਿਯੋਗ ਦੇ ਲਈ ਵੀ ਉਹਨਾਂ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਫਗਵਾੜੇ ਦੇ ਸੁੰਦਰੀਕਰਨ ਦੇ ਲਈ ਉਹ ਇਸ ਤੇਜ਼ੀ ਦੇ ਲਈ ਉਹਨਾਂ ਨੂੰ ਵਧਾਈ ਦਿੰਦੇ ਨੇ। ਉਹਨਾਂ ਇਹ ਵੀ ਕਿਹਾ ਕਿ ਭਵਿੱਖ ਦੇ ਵਿੱਚ ਗੋਲ ਚੌਂਕ, ਹਰਗੋਬਿੰਦ ਨਗਰ ਵਰਗੇ ਹੋਰ ਇਲਾਕਿਆਂ ਨੂੰ ਸੁੰਦਰ ਬਣਾ ਕੇ ਨਵੀਂ ਰੂਪਰੇਖਾ ਦੇ ਕੇ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ। ਅਖੀਰ ਦੇ ਵਿੱਚ ਉਹਨਾਂ ਕਿਹਾ ਕਿ ਫਗਵਾੜਾ ਦਾ ਇੱਕੋ ਹੀ ਰਸਤਾ ਹੈ, ਤਰੱਕੀ ਦਾ ਰਸਤਾ। ਲੋਕਾਂ ਨੂੰ ਵਿਸ਼ਵਾਸ ਤੇ ਅਸ਼ੀਰਵਾਦ ਬਰਕਰਾਰ ਰੱਖਣ ਦੀ ਅਪੀਲ ਕਰਦਿਆਂ ਉਹਨਾਂ ਕਿਹਾ ਕਿ ਸ਼ਹਿਰ ਨੂੰ ਮੁੜ ਤੋਂ ਨੰਬਰ ਇੱਕ ਬਣਾਇਆ ਜਾਵੇਗਾ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਅੱਜ ਮੇਰੇ ਲਈ ਅ, ਨਿੱਜੀ ਤੌਰ ਤੇ ਇਹ ਬੜਾ ਇੱਕ ਖੁਸ਼ੀ ਦਾ ਮੁਕਾਮ ਹੈ, ਇਸ ਕਰਕੇ ਕਿ ਜਿਸ ਸੁਪਨੇ ਨੂੰ, ਜਿਸ ਅ, ਇੱਕ ਪਲਾਨ ਨੂੰ ਅਸੀਂ ਲੈ ਕੇ ਚੱਲੇ ਹਾਂ, ਜਿਸ ਦੇ ਤਹਿਤ ਸਾਡਾ ਇੱਕੋ ਹੀ ਮਕਸਦ ਹੈ, ਪੂਰੀ ਆਮ ਆਦਮੀ ਪਾਰਟੀ ਦਾ ਇੱਕੋ ਹੀ ਮਕਸਦ ਹੈ ਕਿ ਫਗਵਾੜੇ ਨੂੰ ਫਿਰ ਤੋਂ ਇੱਕ ਨੰਬਰ ਤੇ ਲੈ ਕੇ ਜਾਣਾ। ਅਸੀਂ ਇਹ ਬੜੀ ਛੋਟੀ ਜੀ ਕੋਸ਼ਿਸ਼ ਹੈ ਉਹਦੇ ਵਿੱਚ ਅ, ਅੱਜ ਹਦੀਆਬਾਦ ਵਿਖੇ ਜੋ ਲਵ ਕੁਸ਼ ਚੌਂਕ ਹੈ, ਉਸ ਦਾ ਨਵੀਂਕਰਨ ਕਰਕੇ ਅ, ਜਿਹੜਾ ਅੱਜ ਅਸੀਂ ਸ਼ਹਿਰ ਨੂੰ ਲੋਕਾਂ ਨੂੰ ਸਮਰਪਿਤ ਕਰਨ ਜਾ ਰਹੇ ਹਾਂ। ਮੇਰੇ ਤੋਂ ਪਹਿਲੋਂ ਆਪ ਸਾਰਿਆਂ ਨੂੰ ਸੰਬੋਧਿਤ ਕਰਕੇ ਗਏ ਫਾਦਰ ਸਾਹਿਬ ਸਰਦਾਰ ਜੋਗਿੰਦਰ ਸਿੰਘ ਮਾਨ, ਸਾਬਕਾ ਮੰਤਰੀ, ਅ, ਸਾਡੇ ਸ਼ਹਿਰ ਦੇ ਆਨਰੇਬਲ ਮੇਅਰ ਸ਼੍ਰੀ ਰਾਮਪਾਲ ਉੱਪਲ ਜੀ, ਅ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਬਜੀਤ ਲੁਬਾਣਾ ਜੀ, ਗੁਰਦੀਪ ਦੀਪਾ ਜੀ, ਡਾਕਟਰ ਅਕਸ਼ਤਾ ਗੁਪਤਾ ਜੀ, ਮੇਰੇ ਵੱਡੇ ਵੀਰ ਸੰਤੋਸ਼ ਕੁਮਾਰ ਗੋਗੀ ਜੀ, ਅ, ਕਿਸ਼ਨ ਕੁਮਾਰ ਹੀਰੋ ਜੀ, ਸਾਰੇ ਹੀ ਸਾਡੇ ਜਿਹੜੇ ਪਤਵੰਤੇ ਸੱਜਣ ਅੱਜ ਇਸ ਮੌਕੇ ਤੇ ਪਹੁੰਚੇ ਆ। ਅ, ਸਾਰਿਆਂ ਨੇ ਆਪਣੀਆਂ ਦਿਲ ਦੀਆਂ ਗੱਲਾਂ ਨੂੰ ਸਾਂਝੀਆਂ ਕੀਤੀਆਂ। ਮੈਂ ਇਸ ਨੂੰ ਧਰਮ ਦੇ ਐਸਪੈਕਟ ਦੇ ਨਾਲ ਦੇਖਦੇ ਦੇਖਦੇ ਹੋਏ, ਇਹ ਜਿਹੜੇ ਚਿੰਨ੍ਹ ਹੁੰਦੇ ਨੇ, ਇਹ ਨਿਸ਼ਾਨ ਬਣਦੇ ਨੇ, ਇਹ ਇੱਕ ਸੁਨੇਹਾ ਦਿੰਦੇ ਨੇ, ਤੇ ਜਿਹੜਾ ਤੀਰ ਕਮਾਨ ਦਾ ਧਨੁਸ਼ ਦਾ ਚਿੰਨ੍ਹ ਅਸੀਂ ਬਣਾ ਕੇ ਦਿੱਤੇ ਆ, ਇਹ ਹਿੰਮਤ ਦਾ ਪ੍ਰਤੀਕ ਬਣੇਗਾ, ਇਹ ਸਾਡੇ ਸ਼ਹਿਰ ਦੀ ਪਛਾਣ ਬਣੇਗਾ। ਜਿਵੇਂ ਗੋਗੀ ਸਾਹਿਬ ਨੇ ਕਿਹਾ ਕਿ ਅੱਜ ਇਹ ਸਿਰਫ ਮਹਿਜ ਇੱਕ ਸ਼ੁਰੂਆਤ ਹੈ, ਸ਼ਹਿਰ ਨੂੰ ਅੱਗੇ ਤਰੱਕੀ ਵੱਲ ਹੋਰ ਲੈ ਕੇ ਜਾਂਦੇ ਆ। ਅਸੀਂ ਆਉਂਦੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਜਿਹੜੇ ਹੋਰ ਵੀ ਚੌਂਕ ਨੇ, ਮੈਂ ਗੱਲ ਕਰਾਂ ਕੋਨਿਕਾ ਦੇ ਥੱਲੇ ਜਿਹੜਾ ਗੋਲ ਚੌਂਕ ਹੈ, ਉਸ ਨੂੰ ਵੀ ਸੋਹਣਾ ਬਿਹਤਰ ਬਣਾ ਕੇ ਜਿਹੜਾ ਲੋਕਾਂ ਨੂੰ ਸਮਰਪਿਤ ਕਰਾਂਗੇ। ਮੈਂ ਗੱਲ ਕਰਾਂਗਾ ਜਿਹੜਾ ਹ- ਹਰਗੋਬਿੰਦ ਨਗਰ ਚ- ਅ, ਜਿਹੜੀ ਸਾਡੀ ਚੌਪਾਟੀ ਦਾ ਏਰੀਆ ਹੈ, ਉਸ ਨੂੰ ਵੀ ਬਹੁਤ ਜਲਦੀ ਅਸੀਂ ਸੁੰਦਰ ਬਣਾ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ। ਦੇਖੋ, ਕੋਈ ਵੀ ਡਿਵੈਲਪਿੰਗ ਸਿਟੀ ਹੈ, ਉਸ ਦਾ ਦਿੱਖ, ਉਹਦੀ ਸੁੰਦਰਤਾ ਬਹੁਤ ਜ਼ਰੂਰੀ ਹੈ।
ਅੱਜ ਇਸ ਚੌਂਕ ਦੇ ਨਾਲ ਨਾਲ ਜਿੱਥੇ ਇਹ ਰਾਤ ਨੂੰ ਹਰ ਰੋਡ ਤੇ, ਹਾਈਵੇ ਤੇ ਲੰਘਦੇ ਹੋਇਆਂ ਹਰ ਇਨਸਾਨ, ਚਾਹੇ ਸਾਡੇ ਸ਼ਹਿਰ ਦਾ ਹੋਵੇ, ਨਕੋਦਰ ਦਾ ਹੋਵੇ, ਜੰਡਿਆਲੇ ਦਾ ਹੋਵੇ, ਇਸ ਪਾਸਿਓਂ ਅੱਗੇ ਮੋਗੇ ਨੂੰ ਜਾਣਾ ਹੋਵੇ, ਕਿਸੇ ਨੇ ਆਉਣਾ ਹੋਵੇ, ਉਹ ਇਸ ਚੌਂਕ ਨੂੰ ਦੇਖ ਕੇ ਜਾਣਗੇ, ਆਪਣੇ ਆਪ 'ਚ ਇੱਕ ਪਛਾਣ ਬਣ ਕੇ ਜਾਏਗਾ ਫਗਵਾੜੇ ਦੇ ਵਾਸਤੇ। ਮੈਂ ਸਮੂਹ, ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ, ਸਮੂਹ ਕਾਰਪੋਰੇਸ਼ਨ ਦੇ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੂੰ ਅਸੀਂ ਜਦੋਂ ਡੈਡਲਾਈਨ ਦੇ ਕੇ ਇਸ ਕੰਮ ਨੂੰ ਕਰਵਾਇਆ, ਬਾਰਿਸ਼ਾਂ ਦੇ ਹੋਣ ਦੇ ਬਾਵਜੂਦ ਉਹਨਾਂ ਨੇ ਆਪਣਾ ਕੰਮ ਬਹੁਤ ਬਖੂਬੀ ਨਿਭਾ ਕੇ ਇਸ ਚੌਂਕ ਨੂੰ ਅੱਜ ਖੜਾ ਕਰਕੇ, ਇਸ ਧਨੁਸ਼ ਨੂੰ ਅੱਜ ਖੜਾ ਕਰਕੇ ਸਾਡੇ ਸ਼ਹਿਰ ਨੂੰ ਸਮਰਪਿਤ ਕੀਤਾ, ਜਿਸ ਦੇ ਵਿੱਚ ਅਸੀਂ ਰਾਤ ਨੂੰ ਜਗਣ ਵਾਲੀਆਂ ਚਾਰ ਜਿਹੜੀਆਂ ਜਿਹੜੀਆਂ ਹਾਈਲਾਈਟਡ ਜਿਹੜੀਆਂ ਲਾਈਟਸ ਨੇ, ਉਹਨਾਂ ਨੂੰ ਵੀ ਐਡ ਔਨ ਕੀਤਾ। ਮੈਂ ਸਾਡੇ ਮੇਅਰ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਦੀ ਯੋਗ ਅਗਵਾਈ ਦੇ ਹੇਠ, ਇਹਨਾਂ ਦੇ ਮੇਅਰ ਬਣਨ ਤੋਂ ਬਾਅਦ ਅਸੀਂ ਜਿਹੜੇ ਫਗਵਾੜੇ ਦੇ ਜਿਹੜੇ ਬਿਹਤਰੀ ਦੇ ਕੰਮ ਨੇ, ਉਹਨਾਂ ਨੂੰ ਬੜੀ ਸਪੀਡ ਦੇ ਨਾਲ, ਬੜੀ ਤੇਜ਼ੀ ਦੇ ਨਾਲ ਕਰ ਰਹੇ ਹਾਂ। ਮੈਂ ਸਮੂਹ ਫਗਵਾੜਾ ਦੇ ਲੋਕਾਂ ਨੂੰ ਇਹ ਬੇਨਤੀ ਕਰਦਾ ਹਾਂ, ਮੈਂ ਤੁਹਾਨੂੰ ਵਿਸ਼ਵਾਸ ਵੀ ਦਿਵਾਉਂਦਾ ਹਾਂ ਕਿ ਫਗਵਾੜੇ ਦਾ ਇੱਕ ਹੀ ਰਸਤਾ ਹੋਏਗਾ, ਉਹ ਹੋਏਗਾ ਪ੍ਰੋਗਰੈਸ ਦਾ, ਉਹ ਹੋਏਗਾ ਤਰੱਕੀ ਦਾ। ਤੁਸੀਂ ਸਾਡੇ ਤੇ ਵਿਸ਼ਵਾਸ ਰੱਖਿਓ, ਤੁਸੀਂ ਸਾਡੇ ਤੇ ਆਸ਼ੀਰਵਾਦ ਰੱਖਿਓ, ਅਸੀਂ ਫਗਵਾੜੇ ਨੂੰ ਫਿਰ ਤੋਂ ਚਰਮ ਸੀਮਾ ਤੇ, ਉਚਾਈ ਤੇ ਲੈ ਕੇ ਜਾਵਾਂਗੇ, ਇੱਕ ਨੰਬਰ ਤੇ ਲੈ ਕੇ ਜਾਵਾਂਗੇ। ਮੈਂ ਆਈ ਹੋਈ ਸਾਰੀ ਮੀਡੀਆ ਸਾਹਿਬਾਨ ਦਾ, ਸਾਰੇ ਸਾਡੇ ਵਾਰਡਾਂ ਦੇ ਹਦੀਆਬਾਦ, ਸਤਨਾਮਪੁਰਾ ਦੇ ਕੌਂਸਲਰ ਸਾਹਿਬਾਨ ਦਾ, ਸਮੂਹ ਜਿੰਨੇ ਵੀ ਸਾਡੀ ਆਮ ਆਦਮੀ ਪਾਰਟੀ ਦੀ ਸੰਗਤ ਆਈ ਹੈ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਕਰਦਾ। ਖਾਸ ਤੌਰ ਤੇ ਫਿਰ ਤੋਂ ਸਾਰੀ ਕਾਰਪੋਰੇਸ਼ਨ, ਸਾਡੇ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਜੀ, ਉਹਨਾਂ ਦਾ ਬੜਾ ਵੱਡਾ ਯੋਗਦਾਨ ਰਿਹਾ ਇਸ ਚੀਜ਼ ਦੇ ਵਿੱਚ, ਸਾਡੇ ਪ੍ਰਧਾਨ ਜੀ, ਸਾਰੇ ਹੀ ਜਿੰਨੇ ਸੱਜਣ ਆਏ ਨੇ ਤੇ ਜਿਹੜੀਆਂ ਸਾਡੀਆਂ ਭੈਣ ਜਿਹੜੇ ਜਿਨ੍ਹਾਂ ਨੇ ਇਸ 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 ਧਨੁਸ਼ ਨੂੰ ਆਪਣੇ ਕਲਾ ਦੇ ਨਾਲ, ਆਪਣੀ ਕਾਰੀਗਰੀ ਦੇ ਨਾਲ ਉਹਨਾਂ ਨੂੰ ਇਸ ਨੂੰ ਬਣਾਇਆ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ, ਜੈ ਭਾਰਤ।
ਜੀ, ਅੱਜ ਅਸੀਂ ਸਾਰੇ ਫਗਵਾੜਾ ਵਾਸੀਆਂ ਨਾਲ ਨਗਰ ਨਿਗਮ ਦੇ ਦੇ ਹਲਕਾ ਇੰਚਾਰਜ ਹਰਜੀ ਮਾਨ ਜੀ, ਪੂਰਵ ਕੈਬਨਿਟ ਮੰਤਰੀ ਜੋਗਿੰਦਰ ਸਿੰਘ ਮਾਨ ਜੀ, ਸਾਰੇ ਇੱਥੇ ਅੱਜ ਇਕੱ- ਇਕੱਤਰਿਤ ਹੋਏ ਨੇ ਤੇ ਇੱਥੇ ਹਦੀਆਬਾਦ ਚੌਂਕ, ਜਿਹਨੂੰ ਲਵ ਕੁਸ਼ ਚੌਂਕ ਦਾ ਨਾਮ ਵੀ ਦਿੱਤਾ ਗਿਆ ਹੈ, ਤੇ ਇੱਥੇ ਬਹੁਤ ਵਧੀਆ ਇੱਕ ਤੀਰ ਕਮਾਨ ਦੀ ਆਪਾਂ ਇੱਕ ਆਰਟੀਫੈਕਟ ਇੱਥੇ ਲਵਾਇਆ ਹੈ ਤੇ ਇਹ ਇਹਦੇ ਨਾਲ ਇਸ ਚੌਂਕ ਦੀ ਤੇ ਇਹਦੀ ਬਿਊਟੀਫਿਕੇਸ਼ਨ ਦੀ ਪਹਿਲ ਕੀਤੀ ਜਾ ਰਹੀ ਹੈ। ਤੇ ਮੇਰੇ ਵੱਲੋਂ ਪੂਰੇ ਫਗਵਾੜਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਤੇ ਇਹ ਵੀ ਆਸ ਰੱਖਦੇ ਹਾਂ ਕਿ ਆਪਾਂ ਇਹਨਾਂ ਦਾ ਚੰਗੇ ਤਰੀਕੇ ਨਾਲ ਧਿਆਨ ਰੱਖਦੇ ਹੋਏ ਸਾਫ਼ ਸਫਾਈ ਨੂੰ ਬਰਕਰਾਰ ਰੱਖਾਂਗੇ। ਧੰਨਵਾਦ।
ਹਦੀਆਬਾਦ ਚੌਂਕ ਦੇ ਵਿੱਚ ਅੱਜ ਬਹੁਤ ਖੁਸ਼ੀ ਦੀ ਗੱਲ ਆ ਵੀ ਸਾਡੇ ਪੂਰਵ ਕੈਬਨਿਟ ਮੰਤਰੀ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਹਲਕਾ ਇੰਚਾਰਜ ਹਰਜੀ ਮਾਨ ਜੀ, ਉਹਨਾਂ ਦੇ ਨਾਲ ਸਾਡੇ ਕਮਿਸ਼ਨਰ ਮੈਡਮ ਨਗਰ ਨਿਗਮ ਤੋਂ ਡਾਕਟਰ ਅਕਸ਼ਤਾ ਗੁਪਤਾ ਜੀ ਔਰ ਦੀਪਾ ਜੀ, ਮੇਰੇ ਨਾਲ ਡਿਪਟੀ ਮੇਅਰ ਵਿੱਕੀ ਸੂਦ ਜੀ ਔਰ ਸਾਰੇ ਜਿੰਨੇ ਵੀ ਅਮ, ਗੋਗੀ ਜੀ ਆਏ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਜਿਹੜਾ ਇਹ ਫਗਵਾੜੇ ਦੇ ਵਿੱਚ ਨਗਰ ਨਿਗਮ ਵੱਲੋਂ ਜਿਹੜਾ ਇਹ ਲਵ ਕੁਸ਼ ਚੌਂਕ ਦੇ ਵਿੱਚ ਧਨੁਸ਼ ਦਾ ਜਿਹੜਾ ਇਹ ਸਿੰਬਲ ਬਣਾ ਕੇ ਲਵ ਕੁਸ਼ ਚੌਂਕ ਬਣਾਇਆ ਵਾ। ਬਹੁਤ ਸੁੰਦਰ ਜਿਹੜਾ ਵਾ ਇਹ ਜਿਹੜਾ ਚੌਂਕ ਨੂੰ ਦਰਸਾਉਂਦਾ ਵਾ ਔਰ ਇਹ ਜਿਹੜੀ ਆ ਪਹਿਲ ਕਾਰਪੋਰੇਸ਼ਨ ਵੱਲੋਂ ਪਹਿਲੀ ਕੀਤੀ ਗਈ ਆ ਔਰ ਹਰਜੀ ਮਾਨ ਜੀ, ਮੈਡਮ ਕਮਿਸ਼ਨਰ ਦਾ, ਮਾਨ ਸਾਹਿਬ ਦਾ, ਸਾਰਿਆਂ ਦਾ ਇਹਦੇ 'ਚ ਬਹੁਤ ਯੋਗਦਾਨ ਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹ ਜਿਹੜਾ ਸ਼ੁਰੂਆਤ ਆ ਹੱਲੇ ਫਗਵਾੜੇ ਦੀ ਚੌਂਕਾਂ ਦੀ, ਇਦਾਂ ਹੀ ਜਿਹੜੇ ਬਾਕੀ ਦੇ ਚੌਂਕ ਆ ਸਾਰੇ ਜਿਹੜੇ ਆ ਇਦਾਂ ਹੀ ਡਿਵੈਲਪ ਕਰਕੇ, ਸਾਫ਼ ਸੁਥਰੇ ਕਰਕੇ ਸ਼ਹਿਰ ਨੂੰ ਬਹੁਤ ਸੁੰਦਰ ਤੇ ਵਧੀਆ ਬਣਾਇਆ ਜਾਊਗਾ। ਇੱਕ ਵਾਰੀ ਫੇਰ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਸਮੂਹ ਹਲਕਾ ਫਗਵਾੜਾ ਨਿਵਾਸੀਆਂ ਨੂੰ ਬਹੁਤ ਅ, ਮੁਬਾਰਕਬਾਦ ਆ। ਅੱਜ ਹਦੀਆਬਾਦ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਅ, ਬਾਲਕੇ ਔਰ ਉਹਨਾਂ ਦੇ ਚੇਲੇ ਅ, ਲਵਕੁਸ਼ ਜੀ, ਉਹਨਾਂ ਦੀ ਯਾਦ ਦੇ ਵਿੱਚ ਚੌਂਕ ਦਾ ਉਦਘਾਟਨ ਕੀਤਾ ਗਿਆ, ਜਿਹਦੇ ਅੰਦਰ ਬਹੁਤ ਹੀ ਵਧੀਆ ਇੱਕ ਅ, ਚਿੰਨ੍ਹ ਜਿਹੜਾ ਵਾ ਤੀਰ ਕਮਾਨ ਦਾ ਰੱਖਿਆ ਗਿਆ ਵਾ ਔਰ ਬਹੁਤ ਹੀ ਸੁੰਦਰਤਾ ਦੇ ਨਾਲ ਇਸ ਨੂੰ ਬਣਾਇਆ ਗਿਆ। ਔਰ ਇਸ ਦਾ ਜਿਹੜਾ ਸ਼੍ਰੇਅ ਆ ਉਹ ਸਾਡੀ ਸਾਰੀ ਟੀਮ ਨੂੰ ਜਾਂਦਾ, ਆਮ ਆਦਮੀ ਪਾਰਟੀ ਨੂੰ, ਪੰਜਾਬ ਸਰਕਾਰ ਨੂੰ ਔਰ ਸਾਡੇ ਜਿਹੜੇ ਨੁਮਾਇੰਦੇ ਆ ਇੱਥੇ ਦੇ, ਨੌਜਵਾਨ ਦਿਲਾਂ ਦੀ ਧੜਕਣ ਹਰਜੀ ਮਾਨ ਜੀ ਔਰ ਸਾਡੇ ਬਜ਼ੁਰਗ ਅ, ਲੀਡਰ ਅ, ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਸਾਡੇ ਮੇਅਰ ਅ, ਰਾਮਪਾਲ ਉੱਪਲ ਜੀ, ਡਿਪਟੀ ਮੇਅਰ ਵਿੱਕੀ ਸੂਦ ਜੀ, ਮੈਡਮ ਅਕਸ਼ਤਾ ਗੁਪਤਾ ਜੀ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਲੁਬਾਣਾ ਜੀ ਔਰ ਸਾਡੀ ਸਾਰੀ ਟੀਮ ਜਿਹੜੀ ਆ ਦਿਨ ਰਾਤ ਇਸ ਮਿਸ਼ਨ ਤੇ ਲੱਗੀ ਹੋਈ ਆ। ਸਾਡਾ ਇੱਕੋ ਮਕਸਦ ਆ ਕਿ ਸਮਾਜ ਦਾ ਹਰ ਤਬਕਾ ਜਿਹੜਾ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੀਦਾ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਕਿਉਂਕਿ ਸਾਡੀ ਪਾਰਟੀ ਜਿਹੜੀ ਸੋਚ ਆ ਉਹ ਇਹੀ ਆ ਕਿ ਅਸੀਂ ਸਭ ਨੂੰ ਨਾਲ ਨਾਲ ਲੈ ਕੇ ਚੱਲਣਾ। ਔਰ ਦੇਖਣ ਦੇ ਵਿੱਚ ਬਹੁਤ ਹੀ ਵਧੀਆ ਲੱਗ ਰਿਹਾ ਨਜ਼ਾਰਾ ਜਿਹੜਾ ਵਾ, ਇਹ ਬਹੁਤ ਹੀ ਸੁੰਦਰ ਚੌਂਕ ਜਿਹੜਾ ਬਣ ਗਿਆ ਵਾ ਔਰ ਇੱਥੋਂ ਲੋਕ ਜਿਹੜੇ ਆ ਬਹੁਤ ਹੀ ਖੁਸ਼ ਨੇ, ਕਿਉਂਕਿ ਪਹਿਲਾਂ ਪੁਰਾਣੀਆਂ ਸਰਕਾਰਾਂ ਨੇ ਇੱਥੇ ਕੁਝ ਨਹੀਂ ਕੀਤਾ ਸੀਗਾ। ਅੱਜ ਸਾਡੀ ਸਰਕਾਰ ਨੇ ਇਹਨੂੰ ਬਹੁਤ ਹੀ ਵਧੀਆ ਸੁੰਦਰ ਰੂਪ ਦੇ ਕੇ ਲੋਕਾਂ ਨੂੰ ਲੋਕਾਂ ਦੇ ਸਪੁਰਦ ਕੀਤਾ ਇਸ ਚੌਂਕ ਨੂੰ। ਮੈਂ ਸਭ ਦਾ ਬਹੁਤ ਹੀ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਔਰ ਆਉਣ ਵਾਲੇ ਸਮੇਂ ਦੇ ਅੰਦਰ ਪੂਰੇ ਸ਼ਹਿਰ ਦੇ ਵਿੱਚ ਹੋਰ ਇਸ ਤਰ੍ਹਾਂ ਦੇ ਨਵੀਨੀਕਰਨ ਕਰਕੇ ਲੋਕਾਂ ਨੂੰ ਸਹੂਲਤ ਦਿੱਤੀ ਜਾਊਗੀ। ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਸਾਰੇ ਨਗਰ ਨਿਗਮ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।